ਆਜ਼ਾਦੀ ਤੋਂ ਬਾਅਦ ਭਾਰਤ ਇੱਕ ਨਵੇਂ ਰਾਸ਼ਟਰ ਵਜੋਂ ਵਧ ਰਿਹਾ ਸੀ। ਲੋਕ ਅਮੀਰ, ਆਤਮ ਨਿਰਭਰ ਅਤੇ ਨਵੇਂ ਰਾਜ ਦੀ ਤਲਾਸ਼ ਕਰ ਰਹੇ ਸਨ। ਪਰ ਸਰਕਾਰ ਨੇ ਆਮ ਆਦਮੀ ਦੀ ਹਿੱਤ ਰੱਖਣ ਲਈ ਸਮਾਜਵਾਦੀ ਨੀਤੀ ਅਤੇ ਲਾਇਸੈਂਸ ਰਾਜ ਲਾਗੂ ਕਰ ਦਿੱਤਾ। ਲਾਇਸੈਂਸ ਰਾਜ ਦੇ ਜੰਮਣ ਦੀ ਕਹਾਣੀ। ਸ਼ੁਰੂਆਤ ਵਿੱਚ ਨਹਿਰੂ ਤੇ ਆਜ਼ਾਦੀ ਅਗਵਾਨਾਂ ਦੀ ਨੀਤੀ ਸੀ ਕਿ ਦੇਸ਼ ਦੀ ਹਰ ਉਦਯੋਗਿਕ, ਵਪਾਰਕ ਅਤੇ ਆਰਥਿਕ ਗਤੀਵਿਧੀਆਂ ਪਰ ਸਰਕਾਰ ਦਾ ਨਿਯੰਤਰਣ ਰਹੇ। 1950 ਤੱਕ ਲਾਇਸੈਂਸ ਰਾਜ ਆ ਗਿਆ। ਉਦਯੋਗ ਜਾਂ ਵਪਾਰ ਖੋਲ੍ਹਣ ਲਈ ਕਈ ਲਾਇਸੈਂਸ, ਇਜਾਜ਼ਤਾਂ, ਪਛਾਣ ਪੱਤਰ ਲੋੜੀਂਦੇ ਸਨ। ਲਾਇਸੈਂਸ ਰਾਜ ਦੇ ਨੁਕਸਾਨ: ਨਵੇਂ ਉਦਯੋਗ ਪੈਦਾ ਕਰਨਾ ਬਹੁਤ ਮੁਸ਼ਕਲ ਹੋ ਗਿਆ। ਭ੍ਰਿਸ਼ਟਾਚਾਰ ਵਧ ਗਿਆ, ਕਿਉਂਕਿ ਲਾਇਸੈਂਸ ਹਾਸਲ ਕਰਨ ਲਈ ਮਹਿੰਗਾ ਮਾਮਲਾ ਸੀ। ਨਵੀਨਤਾ, ਮੁਕਾਬਲੇਬਾਜ਼ੀ ਕਿਸੇ ਵੀ ਵਿਕਾਸ ਦੀ ਗਤੀ ਰੋਕ ਦਿੱਤੀ ਗਈ। ਉਪਭੋਗਤਾ ਲਈ ਚੋਣਾਂ ਘੱਟ ਹੋ ਚੁੱਕੀਆਂ ਸਨ। ਨਿਰਯਾਤ ਆਯਾਤ 'ਤੇ ਰੋਕਾਂ ਲੱਗ ਗਈਆਂ ਸਨ। ਲੀਡਰ ਅਤੇ ਸਮਾਜਵਾਦ ਸਰਕਾਰ ਦੇ ਕਈ ਆਗੂ ਸੋਚਦੇ ਸਨ ਕਿ ਸਰਕਾਰੀ ਨਿਯੰਤਰਣ ਨਾਲ ਹੀ ਸਮਾਜਿਕ ਸਮਾਨਤਾ ਲਿਆਈ ਜਾ ਸਕਦੀ ਹੈ। ਉਹਨਾਂ ਦਾ ਇਰਾਦਾ ਚੰਗਾ ਸੀ, ਪਰ ਲਾਗੂ ਕਰਨ ਦਾ ਤਰੀਕਾ ਨਹੀਂ ਹੋਇਆ। ਆਰਥਿਕ ਵਾਧੇ 'ਚ ਰੁਕਾਵਟ। ਭਾਰਤ ਦੀ ਆਰਥਿਕ ਵਾਧੂ ਦਰ 3.5 ਤੋਂ ਘੱਟ ਰਹੀ ਸੀ। 1991 ਤੱਕ ਭਾਰਤ ਡਿਫਾਲਟ ਦੇ ਕਰੀਬ ਸੀ। ਵਿਦੇਸ਼ੀ ਮੁਦਰਾ ਰਿਜ਼ਰਵ ਸਿਰਫ ਕੁਝ ਦਿਨਾਂ ਲਈ ਹੀ ਸੀ। ਪੀ.ਵੀ. ਨਰਸਿੰਘਾ ਰਾਓ ਅਤੇ ਮਨਮੋਹਨ ਸਿੰਘ ਨੇ ਲਾਇਸੈਂਸ ਰਾਜ ਵਿੱਚ ਵੱਡਾ ਖਾਤਮਾ ਕਰਕੇ ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਅਤੇ ਗਲੋਬਲਾਈਜੇਸ਼ਨ ਵਿਧੀ ਲਿਆਂਦੀ। ਅਸਲ ਸੁਧਾਰ ਕੀ ਸੀ? ਕੰਪਨੀਆਂ ਦੀ ਸ਼ੁਰੂਆਤ ਅਤੇ ਕੰਮ ਕਰਨ ਦੇ ਆਰਥਿਕ ਸੁਧਾਰ 'ਚ ਆਸਾਨੀ। ਮਲਟੀਨੈਸ਼ਨਲ ਕੰਪਨੀਆਂ ਲਈ ਰਸਤਾ ਖੁੱਲ੍ਹਿਆ। ਭਾਰਤੀ ਅਰਥਵਿਵਸਥਾ ਵਿਸ਼ਵ ਬਾਜ਼ਾਰ ਲਈ ਖੁੱਲ੍ਹਣੀ ਸ਼ੁਰੂ ਹੋ ਗਈ। ਬਿਊਰੋਕ੍ਰੇਸੀ ਅਤੇ ਭ੍ਰਿਸ਼ਟਾਚਾਰ ਘਟਿਆ। ਨੌਕਰੀਆਂ ਵਧੀਆਂ ਅਤੇ ਨਵੀਨਤਾ ਨੂੰ ਹੌਸਲਾ ਮਿਲਿਆ। ਲਿਬਰਲਾਈਜੇਸ਼ਨ ਨਾਲ 1991 ਤੋਂ ਬਾਅਦ 25 ਸਾਲਾਂ ਵਿੱਚ 450 ਮਿਲੀਅਨ ਲੋਕ ਗਰੀਬੀ ਤੋਂ ਉੱਪਰ ਚਲੇ ਗਏ। ਭਾਰਤੀ IT ਫਰਮਾਂ ਅਤੇ ਅਨੇਕ ਸੈਕਟਰਾਂ 'ਚ ਦੁਨਿਆਵੀ ਪਛਾਣ ਬਣੀ। ਉਪਭੋਗਤਾ ਤੇ ਨਵੀਨਤਾ ਵਧੀ। ਕੀ ਭਾਰਤ ਨੇ ਸਮਾਜਵਾਦ ਨਾਲ ਧੋਖਾ ਕੀਤਾ? ਅਸਲ ਵਿੱਚ ਜਾਣਦੇ ਹਾਂ। ਸਵਾਲ ਹੈ ਕਿ ਕੀ ਭਾਰਤ ਨੇ ਆਖਿਰਕਾਰ ਰਾਜ ਤੋਂ ਦੂਰ ਹੁੰਦੇ ਹੋਏ ਆਪਣੇ ਸਮਾਜਵਾਦੀ ਆਦਰਸ਼ਾਂ ਨਾਲ ਧੋਖਾ ਕੀਤਾ, ਜਾਂ ਇਹ ਇੱਕ ਲੋੜੀਂਦਾ ਫੈਸਲਾ ਸੀ? ਬੁਨਿਆਦੀ ਹਕੀਕਤ ਕੀ ਹੈ? ਆਓ ਜਾਣੀਏ। ਸਮਾਜਿਕ ਨਿਆਂ, ਸੰਭਾਵਨਾ ਤੇ ਸਮਰਥਨ, ਲੋਕਾਂ ਲਈ ਮੌਕੇ, ਇਹ ਤਿੰਨੋਂ ਖਾਸ ਮੁੱਦੇ ਹਨ। ਅੰਤਿਮ ਸੰਦੇਸ਼ ਦੀ ਅਸਲੀ ਆਜ਼ਾਦੀ ਆਰਥਿਕ ਖੁਲਾਸੇ ਨਾਲ ਹੀ ਮਿਲੀ। ਭਾਰਤ ਅੱਜ ਸੰਸਾਰ ਵਿੱਚ ਇੱਕ ਵੱਡੀ ਅਰਥਵਿਵਸਥਾ ਵਜੋਂ ਅੱਗੇ ਵਧ ਰਿਹਾ ਹੈ। ਚਾਹੇ ਪਰਿਸਥਿਤੀਆਂ ਵੱਡਾ ਵਿਵਾਦ ਦਾ ਵਿਸ਼ਾ ਰਹੀਆਂ ਹਨ, ਪਰ ਤਬਦੀਲੀ ਸਿਰਫ ਹੌਸਲੇ, ਹੁਨਰ ਅਤੇ ਰਿਸਕ ਨਾਲ ਹੀ ਆਉਂਦੀ ਹੈ। ਵੀਡੀਓ ਦੇਖਣ ਦੇ ਲਈ ਧੰਨਵਾਦ। Thank you.